ਗੁਰਦੁਆਰਾ Guru Nanak Darbar Dubai. ਤੇ ਆਪਾਂ ਅੰਦਰ ਜਿਹੜੇ ਉਹ ਚੱਲਦੇ ਆਂ, ਦਰਸ਼ਨ ਕਰਦੇ ਆਂ। ਆਪਾਂ ਬ੍ਰੇਕਫਾਸਟ ਕਰਨ ਆਏ ਆ ਆਪਣੇ ਹੋਟਲ ਦੇ ਵਿੱਚ। ਬ੍ਰੇਕਫਾਸਟ ਜਿਹੜਾ ਉਹ ਲੱਗ ਗਿਆ। ਤੇ ਪਹਿਲਾਂ ਇੱਧਰ ਫਰੂਟਸ ਨੇ ਤੇ ਆਪਾਂ ਵਿੱਚੇ ਜਿਹੜਾ ਬ੍ਰੇਕਫਾਸਟ ਕਰਿਆ ਸੀਗਾ ਇਨਕਲੂਡ। ਤੇ ਆ ਗਈਆਂ ਮਸ਼ਰੂਮ ਹਨਾ, ਨਾਲ ਪਰੌਂਠੇ। ਤੇ ਇੱਧਰ ਆਹ ਜੂਸ ਆ ਗਏ ਵਿਦ ਟੀ। ਕਰਦੇ ਆ ਬ੍ਰੇਕਫਾਸਟ, ਫੇਰ ਚੱਲਦੇ ਆ ਬਾਹਰ ਨੂੰ ਘੁੰਮਣ। ਹੋਟਲ ਵਾਲਿਆਂ ਦਾ ਬ੍ਰੇਕਫਾਸਟ ਵਧੀਆ ਹੁੰਦਾ, ਕਾਫੀ ਹੈਵੀ ਬ੍ਰੇਕਫਾਸਟ ਹੁੰਦਾ ਤੇ ਦੁਪਹਿਰ ਤੱਕ ਭੁੱਖ ਨਹੀਂ ਲੱਗਦੀ ਮਸ਼ਰੂਮ ਸੈਂਡਵਿਚ ਖਾ ਕੇ ਹਨਾ। ਤੇ ਆਪਣੇ ਹੋਟਲ ਦੇ ਵਿੱਚ ਜਿੰਮ ਵੀ ਹੈਗੀ ਆ ਹਨਾ, ਤੇ ਆਪਾਂ ਜਿੰਮ ਦੇ ਵਿੱਚ ਆਏ ਆ ਤੇ ਸਾਰੀ ਇਹ ਜਿੰਮ ਆ। ਬਾਹਰਲੇ ਪਾਸੇ ਇਹਦੇ ਪੂਲ ਵੀ ਆ, ਪੂਲ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ। ਤੇ ਮੈਂ 4-5 ਦਿਨਾਂ ਦਾ ਆਇਆ ਹੋਇਆ ਇੱਥੇ ਤੇ ਅੱਜ ਮੇਰਾ ਟਾਈਮ ਲੱਗਿਆ ਜਿੰਮ 'ਚ ਆਉਣ ਦਾ। ਮੈਂ ਕਿਹਾ ਚਲ ਅੱਜ ਦੇਖਦੇ ਆ ਜਾ ਕੇ ਹਨਾ, ਅੱਜ ਜਿਹੜਾ ਉਹ ਟਾਈਮ ਲੱਗਿਆ। ਸਾਰੀ ਪ੍ਰੋਪਰ ਜਿੰਮ ਆ ਤੇ ਬਾਹਰਲੇ ਵਾਲੇ ਪਾਸੇ ਪੂਲ ਆ ਜਿਹੜਾ ਉਹ ਦੇਖਦੇ ਆ। ਪੂਲ ਦਾ ਜਿਹੜਾ ਵਿਊ ਬਹੁਤ ਸੋਹਣਾ ਹੋਊਗਾ। ਤੇ ਇੱਥੇ ਜਿੰਮ ਦੇ ਨਾਲ ਜਿਹੜਾ ਉਹ ਪੂਲ ਵੀ ਹੈਗਾ ਤੇ ਇਹ ਸਾਰਾ ਪੂਲ ਆ, ਦੋ ਪੂਲ ਨੇ, ਇੱਕ ਇੱਧਰ ਸਾਹਮਣੇ ਪੂਲ ਆ। ਇਹ ਜਿਹੜਾ ਫਸਟ ਫਲੋਰ ਆ ਆਪਣੇ ਹੋਟਲ ਦਾ ਹਨਾ, ਤੇ ਇੱਧਰਲੀ ਅੰਦਰਲੀ ਸਾਈਡ ਇਹ ਜਿੰਮ ਸੀ। ਤੇ ਆਹ ਸਾਰੀ ਹੋਟਲ ਦੀ ਜਿਹੜੀ ਉਹ ਬਿਲਡਿੰਗ ਆ। ਆਪਣਾ ਰੂਮ ਆ ਜਿਹੜਾ ਨਾ 18ਵੇਂ ਫਲੋਰ ਤੇ ਆ। ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ ਇੱਥੇ ਤੇ ਸਾਰੀਆਂ ਆਲੇ ਦੁਆਲੇ ਵਾਲੀਆਂ ਬਿਲਡਿੰਗਾਂ ਉੱਚੀਆਂ ਉੱਚੀਆਂ ਹੀ ਨੇ ਆ, ਸਾਰੇ ਹੋਟਲ ਨੇ ਇੱਥੇ। ਆਹ ਵੀ ਸਾਹਮਣੇ ਅਪਾਰਟਮੈਂਟ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਆਏ ਹੋਏ ਹਾਂ ਜੀ ਦੁਬਈ UAE। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੁਬਈ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਗੁਰਦੁਆਰਾ ਗੁਰੂ ਨਾਨਕ ਦਰਬਾਰ, ਜਿਹੜਾ ਕਿ ਦੁਬਈ ਦੇ ਵਿੱਚ ਗੁਰਦੁਆਰਾ ਸਾਹਿਬ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ ਤੇ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ ਜਾ ਰਹੇ ਹਾਂ। ਤੇ ਇਹ ਜਿਹੜਾ ਰੋਡ ਸਾਰਾ ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਦੁਬਈ ਤੋਂ, ਤੇ ਇੱਥੋਂ ਦੂਰੀ ਗੁਰਦੁਆਰਾ ਸਾਹਿਬ ਦੀ 3-4 ਕਿਲੋਮੀਟਰ ਰਹਿ ਗਈ। ਤੇ ਸੋ ਸਾਰੇ ਆਪਾਂ ਦਰਸ਼ਨ ਤੁਹਾਨੂੰ ਕਰਵਾਵਾਂਗੇ। ਇਹ ਜਿਹੜੇ ਗੁਰਦੁਆਰਾ ਸਾਹਿਬ ਨੇ ਦੁਬਈ ਤੋਂ ਬਾਹਰ-ਬਾਹਰ ਆ ਕੇ ਨੇ, ਜਿਵੇਂ ਇੱਕ ਆਪਾਂ ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਸਾਰੀਆਂ ਵੀਡੀਓਆਂ ਦੇ ਵਿੱਚ ਦਿਖਾਇਆ ਸੀ ਬੁਰਜ ਖਲੀਫਾ, ਦੁਬਈ ਫਰੇਮ, ਉਹ ਉੱਥੇ ਦਾ ਮੇਨ ਡਾਊਨਟਾਊਨ ਆ। ਇਹ ਦੁਬਈ ਦਾ ਸਾਰਾ ਬਾਹਰਲਾ ਇਲਾਕਾ ਤੇ ਇੱਥੇ ਹਲੇ ਨਾ ਨਵੀਆਂ ਬਿਲਡਿੰਗਾਂ ਬਣ ਰਹੀਆਂ ਨੇ, ਇੱਥੇ ਕੰਸਟਰਕਸ਼ਨ ਜਿਹੜੀ ਉਹ ਚੱਲ ਰਹੀ ਆ। ਇੱਧਰ ਸਾਹਮਣੇ ਆ ਸਾਰੀਆਂ ਬਿਲਡਿੰਗਾਂ ਨਵੀਆਂ ਬਣ ਰਹੀਆਂ ਨੇ ਤੇ ਇਹ ਏਰੀਆ ਹੁਣ ਜਿਹੜਾ ਉਹ ਗਰੋ ਕਰ ਰਿਹਾ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਦੇ ਨੇੜੇ ਤੇ ਗੁਰਦੁਆਰਾ ਸਾਹਿਬ ਜਬਲ ਅਲੀ ਦੇ ਵਿੱਚ ਨੇ। ਜਬਲ ਅਲੀ ਨਾਮ ਦੀ ਇਹ ਜਿਹੜੀ ਸਟਰੀਟ ਹੈ ਤੇ ਗੁਰਦੁਆਰਾ ਸਾਹਿਬ ਨੂੰ ਇਹ ਸਟਰੀਟ ਪੈਂਦੀ ਆ। ਪਾਰਕ ਕਰਦੇ ਆ ਗੱਡੀ, ਅੰਦਰ ਚੱਲਦੇ ਆ, ਦਰਸ਼ਨ ਕਰਦੇ ਆ ਗੁਰਦੁਆਰਾ ਸਾਹਿਬ ਦੇ। ਤੇ ਇੱਥੇ ਨਾਲ ਹੀ ਮੰਦਿਰ ਵੀ ਆ, ਹਿੰਦੂ ਟੈਂਪਲ, ਹਿੰਦੂ ਟੈਂਪਲ ਦੁਬਈ। ਤੇ ਇੱਥੇ ਸਾਰੇ ਧਾਰਮਿਕ ਸਥਾਨ ਨੇ ਨੇੜੇ ਨੇੜੇ, ਚਰਚ ਵੀ ਆ, ਹਿੰਦੂ ਟੈਂਪਲ ਵੀ ਆ ਹਨਾ, ਗੁਰਦੁਆਰਾ ਸਾਹਿਬ ਵੀ ਨੇ। ਤੇ ਇਹ ਸਾਰੀ ਜਿਹੜੀ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ ਆ, ਗੁਰਦੁਆਰਾ ਗੁਰੂ ਨਾਨਕ ਦਰਬਾਰ ਦੁਬਈ। ਤੇ ਆਪਾਂ ਅੰਦਰ ਜਿਹੜੇ ਉਹ ਚੱਲਦੇ ਆ, ਦਰਸ਼ਨ ਕਰਦੇ ਆ। ਤੇ ਉੱਪਰ ਜਿਹੜੇ ਸਾਹਮਣੇ ਨਿਸ਼ਾਨ ਸਾਹਿਬ ਵੀ ਸੁਸ਼ੋਭਿਤ ਨੇ। ਅੱਜ ਹਵਾ ਬਹੁਤ ਚੱਲ ਰਹੀ ਹੈ ਇੱਥੇ, ਬਹੁਤ ਤੇਜ਼ ਤੇਜ਼ ਹਵਾ ਚੱਲ ਰਹੀ ਆ। ਤੇ ਇਹ ਗੇਟ ਤੋਂ ਜਿਹੜੀ ਉਹ ਐਂਟਰੀ ਆ ਤੇ ਸਾਹਮਣੇ ਆ ਆਲੇ ਦੁਆਲੇ ਸਾਰੀ ਜਿਹੜੀ ਉਹ ਪਾਰਕਿੰਗ ਆ। ਤੇ ਇਹ ਏਰੀਆ ਦੇ ਵਿੱਚ ਪੰਜਾਬੀ ਬਹੁਤ ਜ਼ਿਆਦਾ ਰਹਿੰਦੇ ਨੇ। ਤੇ ਆਪਾਂ ਚੱਲਦੇ ਆ ਅੰਦਰ। ਅੰਦਰ ਜੋੜਾ ਘਰ ਮੈਨੂੰ ਲੱਗਦਾ ਅੰਦਰਲੀ ਸਾਈਡ ਹੋਊ।
ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਉਹ ਲੰਗਰ ਵੀ ਛਕਿਆ, ਚਾਹ ਦਾ ਲੰਗਰ ਜਿਹੜਾ ਹੁਣ ਚੱਲ ਰਿਹਾ ਸੀਗਾ। ਇਹ ਜਿਹੜੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਗੁਰੂ ਨਾਨਕ ਦਰਬਾਰ ਸਾਹਿਬ, ਇਹ ਜਬਲ ਅਲੀ ਦੇ ਵਿੱਚ ਨੇ। ਤੇ ਅੱਜ ਨਾ ਇੱਥੇ ਹਵਾ ਬਹੁਤ ਚੱਲ ਰਹੀ ਆ, ਹਵਾ ਬਹੁਤ ਤੇਜ਼ ਤੇਜ਼ ਆ। ਤੁਸੀਂ ਦਰਖਤ ਦੇਖੋ ਹਿੱਲਦੇ, ਬਹੁਤ ਤੇਜ਼ ਹਵਾ ਚੱਲ ਰਹੀ ਆ। ਹੁਣ ਆਪਾਂ ਜਾ ਰਹੇ ਹਾਂ ਫਿਊਚਰ ਮਿਊਜ਼ੀਅਮ, ਉਹ ਵੀ ਇੱਥੋਂ ਦੀ ਬਹੁਤ ਫੇਮਸ ਜਗ੍ਹਾ ਜਿਹਦੇ 'ਚ ਦੁਬਈ ਦਾ ਫਿਊਚਰ ਦਿਖਾਇਆ ਹੋਇਆ। ਫਿਊਚਰ ਮਿਊਜ਼ੀਅਮ ਚੱਲਦੇ ਆ, ਉਹ ਦੇਖਦੇ ਆ ਆਪਾਂ ਜਾ ਕੇ। ਸਾਹਮਣੇ ਆ ਗਿਆ ਦੁਬਈ ਦਾ ਫਿਊਚਰ ਮਿਊਜ਼ੀਅਮ। ਆ ਜਿਹੜੀ ਸਾਰੀ ਬਿਲਡਿੰਗ ਆ ਨਾ ਬਣੀ ਹੋਈ ਗੋਲ ਗੋਲ ਰਿੰਗ ਟਾਈਪ ਦੀ, ਇਹ ਜਿਹੜਾ ਫਿਊਚਰ ਮਿਊਜ਼ੀਅਮ ਆ। ਤੇ ਇਹਦੇ ਵਿੱਚ ਅੰਦਰ ਨਾ ਸਾਰਾ ਦੁਬਈ ਦਾ ਫਿਊਚਰ ਦਿਖਾਇਆ ਹੋਇਆ ਵੀ ਅੱਜ ਤੋਂ 40-50 ਸਾਲ ਬਾਅਦ ਦੁਬਈ ਕਿਵੇਂ ਦਾ ਹੋਊਗਾ। ਆਪਾਂ ਬਿਲਕੁਲ ਹੁਣ ਸੈਂਟਰ ਦੇ ਵਿੱਚ ਖੜੇ ਆ, ਇਹ ਫਿਊਚਰ ਮਿਊਜ਼ੀਅਮ ਆ ਸਾਰਾ। ਬਹੁਤ ਸੋਹਣੀ ਬਿਲਡਿੰਗ ਆ ਯਾਰ, ਤੁਸੀਂ ਦੇਖੋ ਵੀ ਕਿਸ ਤਰ੍ਹਾਂ ਜਿਹੜਾ ਇਹ ਬਣਾਇਆ ਹੋਇਆ ਹੈ ਨਾ। ਇਹਦੇ ਅੰਦਰ ਆਪਾਂ ਮਤਲਬ ਜਾ ਸਕਦੇ ਆ, ਸਾਰਾ ਮਿਊਜ਼ੀਅਮ ਇਹਦੇ ਅੰਦਰ ਆ, ਸਾਰੇ ਇਹਦੇ ਅੰਦਰ ਕਮਰੇ ਬਣੇ ਹੋਏ ਨੇ, ਪਰ ਇਹਨੂੰ ਅੰਦਰੋਂ ਦੇਖਣ ਦੀ ਕਾਫੀ ਟਿਕਟ ਆ। ਤੇ ਇਹ ਜਿਵੇਂ ਹੁਣ ਫਿਊਚਰ ਮਿਊਜ਼ੀਅਮ ਆਪਾਂ ਅੱਗੇ ਖੜੇ ਆ, ਇਹ ਮਿਊਜ਼ੀਅਮ ਨੂੰ ਦੇਖਣ ਦੇ ਮਤਲਬ ਦੋ ਪਾਰਟ ਨੇ। ਇੱਕ ਤਾਂ ਤੁਸੀਂ ਫ੍ਰੀ ਦੇਖ ਸਕਦੇ ਹੋ, ਇੱਕ ਟਿਕਟ ਦੇਖ ਸਕਦੇ ਹੋ। ਇਹਦੀ ਟਿਕਟ ਕਾਫੀ ਆ।
ਆਪਾਂ ਮਿਊਜ਼ੀਅਮ ਆਫ ਫਿਊਚਰ ਦੇ ਅੰਦਰ ਆ ਗਏ ਤੇ ਇਹ ਉਹੀ ਬਿਲਡਿੰਗ ਆ ਜਿਹੜੀ ਬਿਲਡਿੰਗ ਆਪਾਂ ਤੁਹਾਨੂੰ ਬਾਹਰੋਂ ਦਿਖਾਈ ਸੀ, ਰਿੰਗ ਟਾਈਪ ਵਾਲੀ ਜਿਹੜੀ ਬਿਲਡਿੰਗ ਆ ਨਾ ਗੋਲ ਗੋਲ, ਇਹ ਉਹ ਸਾਰੀ ਬਿਲਡਿੰਗ ਹੈ। ਤੇ ਇਧਰੋਂ ਥੱਲੋਂ ਇਹਦਾ ਜਿਹੜਾ ਉਹ ਐਂਟਰੈਂਸ ਆ, ਬਹੁਤ ਟੂਰਿਸਟ ਨੇ ਫਿਊਚਰ ਆਫ ਮਿਊਜ਼ੀਅਮ ਨੂੰ ਵੀ ਦੇਖਣ ਵਾਸਤੇ ਹਨਾ। ਤੇ ਸਾਰਾ ਮਿਊਜ਼ੀਅਮ ਆ, ਉਹੀ ਰਿੰਗ ਦੇ ਵਿੱਚ ਆਪਾਂ ਖੜੇ ਆ, ਬਿਲਡਿੰਗ ਆ ਬਿਲਕੁਲ ਗੋਲ ਗੋਲ ਇਹ ਘੁੰਮਦੀ ਆ ਫਿਊਚਰ ਮਿਊਜ਼ੀਅਮ ਵਾਲੀ। ਤੇ ਆਹ ਐਂਟਰੈਂਸ ਤੋਂ ਆਪਾਂ ਆਏ ਸੀਗੇ, ਆਹ ਸਾਹਮਣੇ ਜਿਹੜਾ ਉਹ ਰਸਤਾ ਇਹਦਾ ਨਾ, ਅੱਗਿਓਂ ਆਪਾਂ ਦੇਖ ਲੈਂਦੇ ਆ। ਤੇ ਆਹ ਸਾਰਾ ਜਿਹੜਾ ਏਰੀਆ ਆਪਾਂ ਇੱਥੇ ਤੱਕ ਜਿਹੜੀ ਐਂਟਰੀ ਉਹ ਕਰ ਸਕਦੇ ਆ ਹਨਾ। ਤੇ ਆ ਇਧਰੋਂ ਥੱਲੋਂ ਜਿਹੜੀ ਉਹ ਐਂਟਰੀ ਆ, ਜਿਹੜੇ ਅੰਦਰ ਜਾਂਦੇ ਨੇ ਟਿਕਟਾਂ ਲੈ ਕੇ। ਸਾਹਮਣੇ ਲਿਫਟ ਤੁਸੀਂ ਦੇਖੋ ਕਿਵੇਂ ਦੀ ਲਿਫਟ ਜਾਂਦੀ ਆ। ਤੇ ਉਹ ਮਿਊਜ਼ੀਅਮ ਸਾਰਾ ਅੰਦਰ ਹੈ, ਆਹ ਵਾਲੀ ਸਾਈਡ ਆ। ਤੇ ਜਿਹਨਾਂ ਨੇ ਟਿਕਟ ਇਹਦੀ ਬਾਈ ਕੀਤੀ ਆ, ਉਹ ਅੰਦਰ ਜਿਹੜੇ ਉਹ ਜਾਂਦੇ ਨੇ ਇਹ ਮਿਊਜ਼ੀਅਮ ਦੇ। ਆਪਾਂ ਹੁਣ ਪਹੁੰਚ ਗਏ ਪਾਮ ਜੁਮੇਰਾ ਬੀਚ ਦੇ ਬਿਲਕੁਲ ਨੇੜੇ ਹਨਾ। ਇਹ ਪਾਮ ਜੁਮੇਰਾ ਰੋਡ ਆ। ਇੱਧਰ ਤੁਸੀਂ ਆ ਦੇਖੋ ਸਾਰਾ ਸਮੁੰਦਰ ਆ ਗਿਆ, ਬਿਲਕੁਲ ਸਮੁੰਦਰ ਦੇ ਕੰਢੇ ਤੇ। ਲਹਿਰਾਂ ਦੇਖੋ ਕਿੰਨੀਆਂ ਨੇ ਪਾਣੀ ਦੀਆਂ, ਉੱਤਰ ਕੇ ਦਿਖਾਵਾਂਗੇ ਸਾਰਾ ਆਪਾਂ ਤੁਹਾਨੂੰ। ਇਹ ਜਿਹੜਾ ਹੋਟਲ ਆ ਨਾ, ਇਹਦਾ ਨਾਮ ਆ ਅਟਲਾਂਟਿਕ ਹੋਟਲ, ਬਹੁਤ ਫੇਮਸ ਹੋਟਲ ਹੈ ਇੱਥੇ ਦਾ। ਤੇ ਦੇਖੋ ਤੁਸੀਂ ਬਹੁਤ ਸੋਹਣਾ ਤੇ ਬਿਲਕੁਲ ਸਮੁੰਦਰ ਦੇ ਕੰਢੇ ਤੇ ਆ, ਬੀਚ ਦੇ ਸਾਰਾ ਵਿਊ ਦਿਖਦਾ, ਓਸ਼ਨ ਵਿਊ ਦਿਖਦਾ ਇੱਥੋਂ ਸਾਰੇ ਹੋਟਲ ਤੋਂ। ਆਪਾਂ ਬਿਲਕੁਲ ਸਮੁੰਦਰ ਦੇ ਕੰਢੇ ਤੇ ਆ ਹੁਣ। ਇੱਧਰ ਆ ਸਾਰਾ ਸਮੁੰਦਰ ਆ ਤੇ ਉਰੇ ਤੱਕ ਜਿਹੜੀਆਂ ਸਮੁੰਦਰ ਦੀਆਂ ਉਹ ਛੱਲਾਂ ਆਉਂਦੀਆਂ ਨੇ, ਦੂਰ ਤੱਕ ਪਾਣੀ ਜਿਹੜਾ ਉਹ ਆਉਂਦਾ, ਐਂ ਲੱਗਦਾ ਜਿਵੇਂ ਮੀਂਹ ਪੈਂਦਾ ਹੁੰਦਾ। ਹੁਣ ਤੁਸੀਂ ਜਿਹੜਾ ਇਸ ਸਮੇਂ ਫਰੇਮ ਦੇ ਵਿੱਚ ਦੇਖ ਰਹੇ ਹੋ, ਇਹ ਹੈ ਜੀ ਹੋਟਲ ਅਟਲਾਂਟਿਸ। ਹੋਟਲ ਅਟਲਾਂਟਿਸ ਇੱਥੇ ਦਾ ਬਹੁਤ ਫੇਮਸ ਹੋਟਲ ਆ, ਬਿਲਕੁਲ ਬੀਚ ਦੇ ਕੰਢੇ ਤੇ, ਪਾਮ ਜੁਮੇਰਾ ਬੀਚ ਦਾ ਸਾਰਾ ਇਹ ਏਰੀਆ। ਆਹ ਸਾਈਡ ਜਿਹੜਾ ਸਾਰਾ ਉਹ ਸਮੁੰਦਰ ਆ। ਤੇ ਤੁਸੀਂ ਦੇਖੋ ਵੀ ਅੱਜ ਕੁਛ ਤਾਂ ਹਵਾ ਬਹੁਤ ਤੇਜ਼ ਆ ਤੇ ਬਹੁਤ ਛੱਲਾਂ ਜਿਹੜੀਆਂ ਉਹ ਪੈ ਰਹੀਆਂ ਨੇ, ਉਰੇ ਤੱਕ ਵੀ ਪਾਣੀ ਜਿਹੜਾ ਉਹ ਆਉਂਦਾ।
ਆਪਾਂ ਦੁਬਾਰਾ ਵਾਪਸ ਆਪਣੇ ਹੋਟਲ ਆ ਗਏ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਦੇ ਤੇ ਫਿਊਚਰ ਮਿਊਜ਼ੀਅਮ ਦੇਖਿਆ। ਇਹ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।